ਵੀਰੋ ਸਤਿ ਸ੍ਰੀ ਅਕਾਲ। ਅੱਜ ਅਸੀਂ ਪਿੰਡ ਗੋਸਲ ਆਏ ਆ ਜੀ, ਜ਼ਿਲ੍ਹਾ ਬਠਿੰਡਾ। ਅਸੀਂ ਬਠਿੰਡੇ ਜਾ ਰਹੇ ਸੀਗੇ, ਰਸਤੇ 'ਚ ਪੀ ਆਰ ਇੱਕ ਸੌ ਇਕੱਤੀ ਦੀ ਕਟਾਈ ਹੋ ਰਹੀ ਹੈ ਜੀ, ਮਸ਼ੀਨ ਲੱਗੀ ਹੋਈ ਆ। ਫਾਰਮਰ ਨਾਲ ਵੀ ਗੱਲਬਾਤ ਕਰਾਵਾਂਗੇ, ਇਸ ਵਾਰ ਦੇ ਐਵਰੇਜ ਝਾੜ ਕੀ ਆ ਰਿਹਾ। ਸਾਡੇ ਨਾਲ ਵੀਡੀਓ 'ਚ ਬਣੇ ਰਹੋ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawa P B zero ਤਿੰਨ Malwa। ਤਾਂ ਤੁਹਾਨੂੰ ਵੀਡੀਓ 'ਚ ਵਿਜ਼ਿਟ ਕਰਾਵਾਂਗੇ ਖੇਤ ਦਾ। ਕੰਬਾਈਨ ਚੱਲ ਰਹੀ ਹੈ ਜੀ, ਤੋ ਸਾਡੇ ਨਾਲ ਬਣੇ ਰਹੋ ਜੀ। ਪਰਾਲ ਤਾਂ ਬਹੁਤ ਆ ਜੀ ਇਸ ਵਾਰ ਇਕੱਤੀ ਦਾ, ਦੇਖੋ ਪਰਾਲ ਕਿੰਨਾ ਗਾ। ਤਾਂ ਇਹਦੇ 'ਚ ਗੱਠਾਂ ਬੰਨੀਆਂ ਜਾਇਜ਼ ਹੀ ਆ ਜੀ, ਪਰਾਲ ਬਹੁਤ ਆ। ਬਾਕੀ ਤੁਹਾਨੂੰ ਦਿਖਾ ਦਿੰਦੇ ਆ, ਮਸ਼ੀਨ ਚੱਲ ਰਹੀ ਹੈ ਜੀ। ਤਾਂ ਦੇਖ ਸਕਦੇ ਹੋ ਵਾਢੀ ਜੋਰਾਂ ਤੇ ਆ ਜੀ ਪੂਰੀ। ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਹੈ ਜੀ। ਫਾਰਮਰ ਨਾਲ ਆਪਾਂ ਗੱਲਬਾਤ ਕਰਾਵਾਂਗੇ, ਇਸ ਵਾਰ ਦੇ ਐਵਰੇਜ ਝਾੜ ਕੀ ਆ ਰਹੇ ਆ। ਤਕਰੀਬਨ ਸਾਰਾ ਖੇਤ ਵੱਢਿਆ ਗਿਆ ਜੀ, ਕੁਝ ਏਰੀਆ ਰਹਿ ਗਿਆ ਇਹਨਾਂ ਦਾ। ਤਾਂ ਇਕੱਤੀ ਦੀ ਗੱਲ ਕਰੀ ਜਾਵੇ ਤਾਂ ਪਰਾਲ ਬਹੁਤ ਆ ਜੀ ਇਹਦਾ, ਦੇਖ ਸਕਦੇ ਹੋ ਤੁਸੀਂ ਖੇਤ 'ਚ। ਤਾਂ ਕਿਸਾਨ ਵੀਰ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਤੁਹਾਡਾ ਨਾਂ ਜੀ, ਪਿੰਡ ਤੇ ਜ਼ਿਲ੍ਹਾ?
ਮੇਰਾ ਨਾਮ ਬਾਈ ਨਵਪ੍ਰੀਤ ਸਿੰਘ, ਪਿੰਡ ਦੌਲਤਪੁਰਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ ਜੀ। ਤੇ ਇਸ ਵਾਰ ਐਵਰੇਜ ਝਾੜ ਕੀ ਆ ਰਿਹਾ ਜੀ, ਜਿਵੇਂ ਪੀ ਆਰ ਇਕੱਤੀ ਦੀ ਕਟਾਈ ਕਰ ਰਹੇ ਹੋ ਤੁਸੀਂ?
ਇਹ ਦੇਖੋ, ਇਹ ਤਾਂ ਇਹ ਵੱਡੀ ਐਨੇ ਜੀ, ਕੰਡੇ ਤੇ ਪਤਾ ਲੱਗੂਗਾ, ਪਰ ਜਿਹੜਾ ਇਦੋਂ ਪਹਿਲਾਂ ਤੋਲਿਆ ਗਿਆ ਜਾਂ ਲੋਕਾਂ ਤੋਂ ਬਾਜ ਆਈ, ਪੈਂਹਠ ਤੋਂ ਸੱਤਰ ਮਣ ਦੇ ਵਿੱਚ ਵਿੱਚ ਝਾੜ ਆ ਰਿਹਾ ਹੈ।
ਪੈਂਹਠ ਤੋਂ ਸੱਤਰ ਮਣ ਦੇ ਆ ਰਹੇ।
ਹਾਂਜੀ।
ਤੇ ਖਰਚੇ ਦੀ ਗੱਲ ਕਰੀਏ, ਸਪਰੇਹਾਂ ਵਗੈਰਾ ਕੀ ਖਰਚੇ ਆ?
ਖਰਚਾ ਦਾ ਜੀ ਮਹਿੰਗੀ ਆ, ਪੰਦਰਾਂ ਸੌ ਰੁਪਏ ਕਿੱਲਾ ਇੱਕ ਸਪਰੇਅ ਪਈ ਆ, ਦੋ ਸਪਰੇਆਂ ਘੱਟ ਤੋਂ ਘੱਟ ਹਰੇਕ ਜ਼ਿਮੀਂਦਾਰ ਨੇ ਕੀਤੀਆਂ ਹੀ ਕੀਤੀਆਂ।
ਹਾਂਜੀ ਹਾਂ।
ਤੇ ਤਿੰਨ ਹਜ਼ਾਰ ਰੁਪਏ ਸਪਰੇਅ ਦਾ ਇਦੋਂ ਪਹਿਲਾਂ ਕਿੱਲੇ ਦਾ ਏਕੜ ਦਾ ਖਰਚਾ ਆ ਗਿਆ ਜੀ।
ਉਹ ਦੇਖਿਆ ਜਾਵੇ ਟਾਈਮ ਵੀ ਘੱਟ ਦੀ ਵੈਰਾਈਟੀ ਆ ਪੀ ਆਰ ਇਕੱਤੀ ਜਿਹੜੀ।
ਹਾਂਜੀ, ਵੈਰਾਈਟੀ ਸਹੀ ਆ, ਬਿਮਾਰੀ ਕੱਪਾ ਘੱਟ ਪੈਂਦਾ, ਪਰ ਝਾੜ ਨੇ ਨੁਕਸਾਨ ਕੀਤਾ ਲੋਕਾਂ ਦਾ ਜੀ।
ਹੁਣ ਜਿਹੜੇ ਵਿੱਚ ਪੀਲੀ ਊਸ਼ਾ ਕਹੀ ਜਾਂਦੇ ਆ, ਹੋਰ ਵੈਰਾਈਟੀਆਂ ਦੋ ਸੌ ਬਾਰਾਂ, ਉਹਨਾਂ ਦੇ ਵੀ ਝਾੜ ਘੱਟ ਆ ਜੀ।
ਝਾੜ ਤਾਂ ਸਾਰਿਆਂ ਦੀ ਘੱਟ ਆ ਜੀ ਝਾੜ।
ਲੰਮੇ ਟਾਈਮ ਦੀਆਂ ਵੈਰਾਈਟੀਆਂ ਨਾਲੇ ਤਾਂ ਨਾਲੇ ਖਰਚਾ ਵੱਧ ਹੈ ਜੀ।
ਹਾਂਜੀ। ਹਾਂ, ਉਹਦੇ ਨਾਲ ਉਹ ਵੈਰਾਈਟੀ ਇੱਕ ਸੌ ਇਕੱਤੀ ਠੀਕ ਹੈ ਜੀ।
ਇੱਕ ਸੌ ਇਕੱਤੀ ਵੈਰਾਈਟੀ ਠੀਕ ਲੱਗੀ ਤੁਹਾਨੂੰ?
ਹਾਂਜੀ।
ਇਹਦਾ ਪਰਾਲ ਵੀ ਘੱਟ ਹੈ ਨਾ।
ਤੇ ਕਣਕ ਦਾ ਕਿਹੜੇ ਕੀ ਰੁਝਾਨ ਆ ਜੀ, ਕਿਹੜੀ ਵੈਰਾਈਟੀ ਲਾਉਂਗੇ?
ਕਣਕ ਦਾ ਜੀ ਅੱਗੇ ਇੱਕ ਸੌ ਸਤਾਸੀ ਸੀਗੀ ਜੀ, ਐਤਕੀ ਅੱਠ ਸੌ ਛੱਬੀ ਦਾ ਇਰਾਦਾ ਹੈਗਾ।
ਅੱਠ ਸੌ ਛੱਬੀ ਦਾ ਜੀ?
ਹਾਂਜੀ।
ਇੱਕ ਅੱਠ ਸੌ ਬਹੱਤਰ ਕਹਿ ਰਹੇ ਆ ਜਿਹੜੀ।
ਅੱਠ ਸੌ ਬਹੱਤਰ ਅਸੀਂ ਲਿਆਏ ਨਹੀਂ ਜੀ, ਸੁਣੀ ਜਾਂਦੇ ਆ, ਨਵੇਂ ਬੀਜ ਦਾ ਕੀ ਪਤਾ ਜੀ, ਪਤਾ ਲੱਗੂ ਜਦੋਂ ਗਾਂ ਲੋਕ ਲਾਉਣਗੇ ਉਸ ਤੋਂ ਬਾਅਦ।
ਲਿਆਂਦਾ ਜਿਹੜੀ ਵੈਰਾਈਟੀ ਜੋ ਇੱਕ ਗੱਟਾ ਸੀਗੀ।
ਠੀਕ ਹੈ ਜੀ।
ਐਤਕੀ ਲਾਵਾਂਗੇ, ਕਿੱਲਾ ਕੁ ਲੱਗ ਜੂ ਪਤਾ।
ਕਿੱਲਾ ਕੁ ਲਾਉਂਗੇ?
ਹਾਂ, ਵੀ ਬਣਾਉਣ ਵਾਸਤੇ ਲਾਵਾਂਗੇ ਉਹਨਾਂ ਦਾ।
ਤਾਂ ਤੁਹਾਡੇ ਨਾਲ ਗੱਲਬਾਤ ਕਰੀ ਬਾਈ ਜੀ, ਧੰਨਵਾਦ ਜੀ ਬਹੁਤ ਤੁਹਾਡਾ।
ਧੰਨਵਾਦ।
ਤਾਂ ਕਿਸਾਨ ਵੀਰ ਨਾਲ ਗੱਲਬਾਤ ਕਰਵਾਈ ਜੀ। ਆਪਣੇ ਚੈਨਲ ਨਾਲ ਜੁੜੇ ਰਹੋ ਜੀ। ਜਿਹੜੇ ਕਿਸਾਨ ਵੀਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawapb zero ਤਿੰਨ Malwa। ਤੁਹਾਨੂੰ ਨਵੀਆਂ ਨਵੀਆਂ ਅਸੀਂ ਵੀਡੀਓ ਦਿਖਾਉਂਦੇ ਰਹਿੰਦੇ ਆ ਜੀ। ਸੋ ਕਿਸਾਨ ਵੀਰਾਂ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।